ਵੀਰਪਾਲ ਕੌਰ, ਭਾਈ ਰੂਪਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਗੁਰਮੁਖੋ।
ਵੀਰ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਧੰਨਵਾਦ ਕਰਨ ਲਈ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈਗਾ। ਮੈਂ ਐਪ ਨਾਲ ਜੁੜੀ ਸੀਗੀ, YouTube ਤੋਂ ਵੀਡੀਓ ਦੇਖੀ ਸੀ, ਖੁੱਡੀ ਤੋਂ ਨੇ ਜੋ ਬੀਬੀ, ਹੁਣ ਵੀ ਪਿੱਛੇ ਪ੍ਰੋਗਰਾਮ ਹੋਇਆ, ਉਹਨਾਂ ਦੀ ਵੀਡੀਓ YouTube ਤੇ ਦੇਖੀ, ਦੇਖ ਕੇ ਇੰਨਾ ਪ੍ਰਭਾਵਿਤ ਹੋਈ, YouTube ਤੋਂ ਦੇਖ ਕੇ ਫਿਰ ਮੈਂ ਜੁੜ ਗਈ ਐਪ ਨਾਲ। ਐਪ ਨਾਲ ਜੁੜਿਆ ਮੈਨੂੰ 6 ਮਹੀਨੇ ਹੋ ਗਏ ਨੇ। ਤੇ ਮੇਰੇ ਮਨ ਦੀ ਇੱਛਾ ਸੀ ਕਿ ਮੈਂ ਵੀ ਪਰਮਾਤਮਾ ਨੂੰ ਮਿਲਣਾ। ਕਿੰਨੇ ਵਧੀਆ ਮਹਾਂਪੁਰਸ਼ ਨੇ ਜਿਨ੍ਹਾਂ ਦੇ ਬਚਨ ਕਰਨ ਨਾਲ ਬੀਬੀ ਦੇ ਆਪਰੇਸ਼ਨ ਤੋਂ ਬਚਤ ਹੋ ਗਈ ਤੇ ਮੈਂ ਵੀ ਜੁੜ ਜਾਵਾਂ। ਮੇਰੇ ਮਨ 'ਚ ਕੋਈ ਮੈਨੂੰ ਦੁੱਖ ਬਹੁਤ ਸੀ, ਮੈਂ ਦੁੱਖ ਲੈ ਕੇ ਨਹੀਂ ਸੀ ਜੁੜੀ। ਮੇਰੇ ਮਨ ਦੀ ਇੱਛਾ ਸੀ ਕਿ ਮੈਂ ਵੀ ਪਰਮਾਤਮਾ ਨੂੰ ਮਿਲ ਜਾਂ, ਬਸ ਇਹੀ ਸੀਗਾ। ਫਿਰ ਜਦੋਂ ਮੈਂ ਐਪ ਨਾਲ ਜੁੜ ਗਈ ਤੇ ਮੇਰੇ ਲੱਤਾਂ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਸੀ। ਜੁੜਨ ਤੋਂ ਪਹਿਲਾਂ ਮੈਨੂੰ ਨੀਂਦ ਵੀ ਨਹੀਂ ਸੀ ਆਉਂਦੀ, ਲੱਤਾਂ ਦੀਆਂ ਖੱਲੀਆਂ ਚੜ੍ਹ ਜਾਣੀਆਂ, ਮੇਰੇ ਨੀਲ ਪੈ ਜਾਂਦੇ। ਜਦੋਂ ਮੈਂ ਕੀ ਅੰਦਰ ਕੰਮ ਕਰਨਾ, ਮੈਨੂੰ ਲੱਗਦਾ ਕਿ ਕੋਈ ਕਾਲਾ ਜਿਹਾ ਪਰਛਾਵਾਂ ਗਾ, ਮੈਨੂੰ ਪਰਛਾਵੇਂ ਦਾ ਕੋਈ ਹੁੰਦਾ, ਮੈਨੂੰ ਏਦਾਂ ਭੁਲੇਖੇ ਪੈਣੇ। ਮੇਰੀ ਕਮਰ ਦੇ ਵਿੱਚ ਵੀ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ। ਮੈਂ ਕੁੱਬੀ ਹੋ ਕੇ ਤੁਰਦੀ, ਜਦੋਂ ਸਵੇਰੇ ਉੱਠਦੀ ਮੈਂ ਹਾਏ ਹਾਏ ਕਰਦੀ ਸੀ ਜਦੋਂ ਸਵੇਰੇ ਉੱਠਣਾ ਹੁੰਦਾ ਸੀਗਾ। ਮੇਰੀ ਬੱਚੇਦਾਨੀ ਦੇ ਵਿੱਚ ਵੀ ਤਿੰਨ ਨੁਕਸ ਸੀਗੇ। ਤੇ ਜਦੋਂ ਮੈਂ ਜੁੜੀ, ਹੁਣ ਮੈਂ ਸਿਮਰਨ ਇਸ ਤਰ੍ਹਾਂ ਕੀਤਾ, ਕਹਿੰਦੇ ਸੀ 3 ਨੰਬਰ ਗਰੁੱਪ ਦੇ ਵਿੱਚ ਵੀ ਸਾਰਾ ਦਿਨ ਹੀ ਸਿਮਰਨ ਕਰਨਾ, ਨਵੀਂ ਜੁੜੀ ਸੰਗਤ ਨੇ ਇਸ ਤਰ੍ਹਾਂ ਕਰਨਾ, ਮੈਂ ਕਰਦੀ ਰਹੀ ਸਿਮਰਨ। ਮੈਂ ਇੰਨਾ ਕੀਤਾ ਕਿ ਮੇਰੇ ਹਸਬੈਂਡ ਤਾਂ ਸੀਗੇ ਹਸਪੀਟਲ ਦੇ ਵਿੱਚ, ਉਹਨਾਂ ਨੂੰ ਚਿਕਨ ਪੌਕਸ ਸੀ। ਇਸ ਟਾਈਮ ਅਸੀਂ ਦਿੱਲੀ ਰਹਿੰਦੇ ਹਾਂ, ਮੇਰੇ ਹਸਬੈਂਡ ਆਰਮੀ 'ਚ ਨੇ। ਤੇ ਮੈਂ ਸਿਮਰਨ ਦਿਨ ਰਾਤ ਇੱਕ ਕਰਤਾ ਸਿਮਰਨ ਕਰਕੇ। 14 ਕੁ ਦਿਨਾਂ ਬਾਅਦ ਮੈਨੂੰ ਜਦੋਂ ਕੋਈ ਗੱਲਾਂ ਕਰਦਾ ਬਾਹਰ, ਬੰਗਾਲ ਦੀਆਂ ਦੋ ਦੀਦੀ ਗੱਲਾਂ ਕਰ ਰਹੇ ਸੀ, ਮੈਂ ਸੋਚਿਆ ਵਾਹਿਗੁਰੂ ਵਾਹਿਗੁਰੂ ਕਾਹਤੋਂ ਬੋਲੀ ਜਾਂਦੀਆਂ ਨੇ। ਹਵਾ ਦੇ ਵਿੱਚ ਬਾਹਰੇ ਜਾਣਾ ਵਿਹੜੇ 'ਚ, ਉੱਥੇ ਵੀ ਵਾਹਿਗੁਰੂ ਵਾਹਿਗੁਰੂ ਕਿਉਂ ਹੁੰਦਾ ਗਾ? ਕੰਨ ਬੰਦ ਕਰਨੇ ਆਪਣੇ ਤੇ ਕੰਨਾਂ ਦੇ ਵਿੱਚ ਵੀ ਵਾਹਿਗੁਰੂ ਧੰਨ ਵਾਹਿਗੁਰੂ ਏਦਾਂ ਦੀ ਆਵਾਜ਼ ਆਉਣੀ। ਮੈਂ ਸੋਚਿਆ ਮੈਨੂੰ ਕੀ ਹੋ ਗਿਆ, ਮੈਨੂੰ ਸਾਰਾ ਕੁਛ ਹੀ ਵਾਹਿਗੁਰੂ ਵਾਹਿਗੁਰੂ ਲੱਗੀ ਜਾਂਦਾ। ਉਸ ਤੋਂ ਬਾਅਦ ਫਿਰ ਹਸਬੈਂਡ ਜਦੋਂ ਘਰ ਆਏ 15 ਦਿਨਾਂ ਬਾਅਦ ਥੋੜਾ, ਉਹਨਾਂ ਨੇ ਕਿਹਾ ਕਿ ਤੂੰ ਤਾਂ ਸਾਰਾ ਦਿਨ ਹੀ ਵਾਹਿਗੁਰੂ ਵਾਹਿਗੁਰੂ ਕਰਦੀ, ਇੰਨੀ ਉੱਚੀ ਆਵਾਜ਼ ਫੋਨ ਤੇ ਲਾ ਲੈਂਦੀ ਆ, ਕੋਈ ਕੰਪਲੇਂਟ ਨਾ ਕਰਦੇ, ਆਲੇ ਦੁਆਲੇ ਥੋੜਾ ਸਾਊਂਡ ਹੁੰਦਾ, ਸ਼ਾਂਤੀ ਆ, ਥੋੜਾ ਘੱਟ ਕਰ ਲਿਆ ਕਰ। ਉਸ ਤੋਂ ਬਾਅਦ ਥੋੜਾ ਘੱਟ ਹੁੰਦਾ ਗਿਆ। ਇਸ ਤਰ੍ਹਾਂ ਬੱਚੀ ਨੂੰ ਚਿਕਨ ਪੌਕਸ ਹੋ ਗਈ, ਫਿਰ ਉਹਨਾਂ ਦੇ ਘਰ ਆਉਣ ਕਰਕੇ ਫਿਰ ਸਾਨੂੰ ਇੱਥੋਂ ਘਰੇ ਛੁੱਟੀ ਤੇ ਭੇਜਤਾ। ਇਸ ਤਰ੍ਹਾਂ ਸਿਮਰਨ ਕਰਦੀ ਰਹੀ। ਫਿਰ 2 ਮਹੀਨੇ ਹੋ ਗਏ। ਇੱਕ ਦਿਨ ਘਰੇ ਬੈਠੀ ਬੈਠੀ ਨੇ ਸੋਚਿਆ ਕਿ ਮੇਰੇ ਤਾਂ ਕਦੇ ਨੀਲ ਹੀ ਨਹੀਂ ਪਏ, ਮੇਰੀਆਂ ਲੱਤਾਂ ਵੀ ਨਹੀਂ ਦਰਦ ਹੁੰਦੀਆਂ। ਫਿਰ ਮੈਂ ਸੋਚਿਆ ਕਿ ਨਹੀਂ, ਲੱਤਾਂ ਤੇ ਮੇਰੀਆਂ ਦਰਦ ਹੁੰਦੀਆਂ ਨੇ, ਪਰ ਮੈਨੂੰ ਪਤਾ ਨਹੀਂ ਲੱਗਦਾ ਹੈਗਾ ਗਾ। ਮੈਂ ਤਾਂ ਪਾਗਲਾਂ ਦੀ ਤਰ੍ਹਾਂ ਸੋਚਣ ਲੱਗ ਗਈ ਵੀ ਨਾ ਕੋਈ ਪਰਛਾਵਾਂ ਦੀਂਹਦਾ, 2 ਮਹੀਨੇ ਹੋ ਗਏ ਤੇ ਕੋਈ ਨੀਲ।
ਵੀ ਨਹੀਂ ਪਿਆ ਵੀ ਮੇਰੇ ਦੁੱਖ ਕਿੱਧਰ ਗਏ। ਫਿਰ ਮੈਂ ਸੁਣਿਆ ਕਿ ਵੀਰ ਜੀ ਕਹਿੰਦੇ ਨੇ ਦੁੱਖ ਖੰਭ ਲਾ ਕੇ ਉੱਡ ਜਾਂਦੇ ਨੇ, ਤੇ ਵੀਰ ਜੀ ਇਹ ਮੇਰੇ ਸਾਰੇ ਦੁੱਖ ਨਾ ਖੰਭ ਲਾ ਕੇ ਉੱਡ ਗਏ। ਤੇ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀਰ ਜੀ। ਫਿਰ ਮੈਂ 2 ਮਹੀਨਿਆਂ ਬਾਅਦ ਇਸ ਤਰ੍ਹਾਂ ਕਰਦੀ ਰਹੀ। ਮੈਂ ਕਦੇ ਵੀ, ਮੇਰੇ ਹੱਥ ਹਮੇਸ਼ਾ ਹੀ ਜੂਠੇ ਹੁੰਦੇ ਸੀ, ਮੈਂ ਕਦੇ ਵੀ ਸਿਰ ਨਹੀਂ ਸੀ ਢੱਕਿਆ ਸਿਮਰਨ ਕਰਨ ਵੇਲੇ। ਏਦਾਂ ਹੀ ਕਮਲਿਆਂ ਵਾਂਗੂ ਤੁਰੀ ਫਿਰਦੀ ਰਹਿਣਾ, ਸਿਮਰਨ ਕਰ ਲੈਣਾ, ਬੱਚੇ ਨੂੰ ਖਾਣਾ ਖਵਾਉਂਦੇ ਜਾਂ ਉਸ ਤੋਂ ਬਾਅਦ ਏਦਾਂ ਹੀ ਅੱਖਾਂ ਬੰਦ ਕਰਕੇ ਬੈਠ ਕੇ ਸਿਮਰਨ ਕਰਨ ਲੱਗ ਜਾਣਾ। ਇਸ ਤਰ੍ਹਾਂ ਕਰਦੇ ਕਰਦੇ ਫਿਰ ਮੇਰਾ ਸਿਰ ਦਰਦ ਹੋਣ ਲੱਗ ਗਿਆ, ਧਿਆਨ ਉੱਧਰ ਕੁੰਡੀ ਤੇ ਚਲਾ ਜਾਂਦਾ ਸੀ।
Listen, paying 499 a month for a streaming app and 119 a month for a
ਦੁਬਾਰਾ ਕਲਾਸ ਅਟੈਂਡ ਕਰੋ ਤੁਸੀਂ। ਫਿਰ ਵੀਰ ਜੀ ਉਹ ਵੀ ਹੁਣ ਬਿਲਕੁਲ ਪ੍ਰੋਬਲਮ ਠੀਕ ਹੋ ਗਈ ਆ। ਹੁਣ ਮੈਨੂੰ ਅਨਹਦ ਬਾਣੀ ਸੁਣਦੀ ਆ ਤੇ ਹਰ ਰਸ ਵੀ ਆਉਂਦਾ। ਹੁਣ ਮੂੰਹ ਦਾ ਟੇਸਟ ਮਿੱਠਾ ਮਿੱਠਾ ਜਿਹਾ ਥੋੜਾ ਰਹਿਣ ਲੱਗ ਗਿਆ ਤੇ ਸਿਮਰਨ ਕਰਦੇ ਆਨੰਦ ਵੀ ਬਹੁਤ ਆਉਂਦਾ ਵੀਰ ਜੀ। ਤੇ ਮੈਨੂੰ ਵੀਰ ਜੀ ਇੱਕ ਪਹਿਲਾਂ ਸਟਾਰਟਿੰਗ ਦੇ ਵਿੱਚ ਵਿੰਡੇ ਦੀ ਆਵਾਜ਼ ਤੇ ਮੱਖੀਆਂ ਦੀ ਆਵਾਜ਼ ਸੁਣਦੀ ਹੁੰਦੀ ਸੀ, ਭੀਂ ਭੀਂ ਜੀ ਦੀ ਆਵਾਜ਼। ਫਿਰ ਮੈਂ ਤੁਹਾਨੂੰ ਵੀ ਦੱਸਿਆ, ਤਿੰਨ ਚਾਰ ਵਾਰ ਸੰਗਤ ਕੀਤੀ, ਮੈਂ ਕਿਹਾ ਵੀਰ ਜੀ ਇਸ ਤਰ੍ਹਾਂ ਦੀ ਆਵਾਜ਼ ਆ, ਤੁਸੀਂ ਕਹਿੰਦੇ ਬਹੁਤ ਕਿਰਪਾ, ਕੋਈ ਗੱਲ ਨਹੀਂ, ਸਿਮਰਨ ਕਰਦੇ ਰਹੋ। ਵੀਰ ਜੀ ਬੈਠੀ ਬੈਠੀ ਨੇ ਸੋਚਿਆ, ਪ੍ਰਮਾਤਮਾ ਤੂੰ ਮੈਨੂੰ ਕਿਹੋ ਜਿਹੀ ਆਵਾਜ਼ ਸੁਣਾਤੀ, ਇਹ ਤਾਂ ਮੱਖੀਆਂ ਜਿਹੀਆਂ ਦੀ ਆਵਾਜ਼ ਆ। ਮੈਂ ਸਿਮਰਨ ਇੰਨਾ ਕਰਦੀ ਕਿ ਮੁਖ ਦੇ ਲਾਗੇ ਮੈਨੂੰ ਆਵਾਜ਼ ਸੁਣਨ ਲੱਗ ਗਈ। ਉਸ ਤੋਂ ਬਾਅਦ ਵੀਰ ਜੀ ਉਹਨੂੰ ਮੈਂ ਥੋੜਾ ਧਿਆਨ ਨਾਲ ਨਹੀਂ ਸੁਣਿਆ ਤੇ ਫਿਰ ਮੈਨੂੰ ਉਹ ਆਵਾਜ਼ ਸੁਣਨੋਂ ਥੋੜੀ ਥੋੜੀ ਹਟ ਗਈ। ਉਸ ਤੋਂ ਬਾਅਦ ਫਿਰ ਮੈਨੂੰ ਪਰਮਾਤਮਾ ਨੇ 11 ਤਰ੍ਹਾਂ ਦੀਆਂ ਅਨਹਦ ਧੁਨਾਂ ਸੁਣਾਈਆਂ, 11 ਤਰ੍ਹਾਂ ਦੀਆਂ। ਕਈ ਵਾਰ ਤਾਂ ਇੰਨੀ ਵਧੀਆ ਧੁਨ ਹੁੰਦੀ ਸੀ, ਮਨ ਕਰਦਾ ਕਿ ਸੁਣੀ ਜਾਵਾਂ, ਸੁਣੀ ਜਾਵਾਂ। ਹਵਾ ਦੀ ਆਵਾਜ਼, ਸ਼ੰਖ ਦੀ ਆਵਾਜ਼ ਵੀ ਸੁਣੀ, ਸਾਸਾਂ ਦੀ ਆਵਾਜ਼ ਵੀ ਸੁਣੀ, ਦਿਲ ਦੀ ਧੜਕਣ ਦੀ ਆਵਾਜ਼ ਵੀ ਸੁਣਦੀ ਵੀਰ ਜੀ, ਕੰਨ ਦੀ ਆਵਾਜ਼, ਘੁੰਗਰੂਆਂ ਦੀ ਆਵਾਜ਼, ਵਿੰਡੇ ਦੀ ਆਵਾਜ਼ ਵੀ, ਮੀਂਹ ਦੀ ਆਵਾਜ਼ ਵੀ ਵੀਰ ਜੀ, ਕੰਡਿਆਲ ਦੀ ਆਵਾਜ਼ ਵੀ ਸੁਣਦੀ ਆ। ਤੇ ਦਿਲ ਦੀ ਧੜਕਣ ਵੀਰ ਜੀ ਹੁਣ ਮੈਨੂੰ ਇੰਨੀ ਜ਼ਿਆਦਾ ਸੁਣਦੀ ਆ ਕਿ ਮੈਨੂੰ ਨੀਂਦ ਹੀ ਦਿਲ ਦੀ ਧੜਕਣ ਸੁਣਦੇ ਸੁਣਦੇ ਨੀਂਦ ਆ ਜਾਂਦੀ ਆ। ਤੇ ਵੀਰ ਜੀ ਮੇਰੇ ਹਸਬੈਂਡ ਨੂੰ ਵੀ ਪ੍ਰਮਾਤਮਾ ਨੇ ਬਚਾ ਲਿਆ ਵੀਰ ਜੀ। ਉਹਨਾਂ ਦੀ ਡੀਆਰ ਡਿਊਟੀ ਲੱਗੀ ਆਰਮੀ ਦੇ ਵਿੱਚ, ਥੋੜਾ ਟਰੱਕ ਲੈ ਕੇ ਦੂਰ ਜਾਣਾ ਪੈਂਦਾ ਸੀ। ਉਹਨਾਂ ਦਾ ਐਕਸੀਡੈਂਟ ਇੱਕ ਗੱਡੀ ਨਾਲ ਇੰਨਾ ਭਿਆਨਕ ਹੋਣਾ ਸੀ ਕਿ ਉਹ ਪਤਾ ਨਹੀਂ ਕਿਵੇਂ ਬਚ ਗਏ। ਘਰ ਆ ਕੇ ਬੋਲਦੇ, ਅੱਜ ਇੰਨਾ ਭੈੜਾ ਐਕਸੀਡੈਂਟ ਹੋਣਾ ਸੀ, ਮੈਨੂੰ ਸਾਰੇ ਨੂੰ ਪਤਾ ਨਹੀਂ ਕਿੱਥੇ ਸੁੱਟਣਾ ਸੀ ਖਿਲਾਰ ਕੇ, ਤੂੰ ਸਿਮਰਨ ਤਾਂ ਕਰ ਲਿਆ ਕਰ। ਮੈਨੂੰ ਬਚਾ ਲਿਆ ਪਰਮਾਤਮਾ ਨੇ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਸਿਮਰਨ ਤੋਂ ਰੋਕਦੇ ਹੋ, ਮੈਂ ਤਾਂ ਸਿਮਰਨ ਕਰਦੀ ਹਾਂ, ਪਰ ਤੁਸੀਂ ਮੈਨੂੰ ਸਿਮਰਨ ਕਰਨ ਨਹੀਂ ਦਿੰਦੇ, ਥੋੜਾ ਰੋਕਦੇ ਹੋਗੇ। ਇਸ ਤਰ੍ਹਾਂ ਵੀਰ ਜੀ ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਬਚਾਇਆ ਉਸ ਦਿਨ ਐਕਸੀਡੈਂਟ ਤੋਂ, ਪਤਾ ਨਹੀਂ ਕਿਵੇਂ ਬਚ ਗਏ। ਐਪ ਨਾਲ ਜੁੜਨ ਤੋਂ ਪਹਿਲਾਂ ਵੀਰ ਜੀ ਉਹਨਾਂ ਦਾ ਦੋ ਵਾਰ ਐਕਸੀਡੈਂਟ ਹੋ ਚੁੱਕਿਆ, ਉਹ ਕੈਟਾਗਰੀ ਦੇ ਵਿੱਚ ਆ ਗਏ ਨੇ। ਉਹਨਾਂ ਦੇ ਚਾਈਨਾ ਡੋਰ ਨੇ ਕੱਟਿਆ, ਉਹਨਾਂ ਦਾ ਐਕਸੀਡੈਂਟ ਹੋਇਆ, ਹੰਸ ਵਗੈਰਾ ਟੁੱਟ ਗਿਆ ਸੀ ਵੀਰ ਜੀ ਜੁੜਨ ਤੋਂ ਪਹਿਲਾਂ। ਹੁਣ ਜਿੱਦਾਂ ਦੀ ਜੁੜੀ ਆਂ ਵੀਰ ਜੀ, ਉਹਨਾਂ ਨੂੰ ਕਦੇ ਵੀ ਕੁਝ ਨਹੀਂ ਹੋਇਆ, ਬਹੁਤ ਜ਼ਿਆਦਾ ਤੰਦਰੁਸਤ ਰਹਿੰਦੇ ਨੇਗੇ ਵੀਰ ਜੀ। ਹੁਣ ਸਿਮਰਨ ਕਰਦੇ ਕਰਦੇ ਨਾ ਬਸ ਮੇਰਾ ਧਿਆਨ ਥੋੜਾ ਅਨਹਦ ਧੁਨਾਂ ਜਿਹੜੀਆਂ ਮੈਨੂੰ ਸੁਣਦੀਆਂ ਨੇ, ਹੁਣ ਮੈਨੂੰ ਚਾਰ ਵੀ ਸੁਣਨ ਲੱਗ ਜਾਂਦੀਆਂ ਤੇ ਪੰਜ ਵੀ ਹੋ ਜਾਂਦੀਆਂ ਨੇਗੀਆਂ ਧੁਨਾਂ, ਅਨਹਦ ਬਾਣੀ ਜਿਹੜੀ ਸੁਣਦੀ ਹੈਗੀ।